ਸੱਤ ਸਿਰਿਆ ਕਾਲ ਜੀ ਆਓ ਗੱਲ ਕਰਦੇ ਆਂ ਮੋਲ ਬਸਨੋਈ ਦੀ ਜੋ ਯੂ ਐਸ ਏ ਤੋਂ ਰਿਪੋਰਟ ਹੋ ਗਿਆ ਹੁਣ ਇੰਡੀਆ ਆਣ ਦੀ ਤਿਆਰੀ ਹੈ ਜੋ ਸਿੱਧੂ ਮੂਸੇਵਾਲੇ ਦੇ ਕੇਸ 'ਚ ਹੈਮ ਭੂਮਿਕਾ ਭਾਈ ਜਿਸ ਨੇ ਗੈਂਗਸਟਰਾਂ ਨੂੰ ਹਥਿਆਰ ਦਿੱਤੇ ਸੀ ਸੋ ਆਓ ਅੱਗੇ ਗੱਲ ਕਰਦੇ ਹਾਂ ਆਪਾਂ ਪੂਰੀ ਕਿ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਛੱਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਦਬਟਣ ਦਾ ਵਾਲਾ ਨਾ ਭੁੱਲਣਾ ਜੋ ਹੋਰ ਵੀ ਨਵੇਂ ਵੀਡੀਓ ਦਾ ਨੋਟੀਫਿਕੇਸ਼ਨ ਘਰ ਕੋਲ ਧਤ ਵਾਲਾ ਪਹੁੰਚ ਸਕੇ ਧੰਨਵਾਦ ਲੋਰਸ ਦਾ ਭਰਾ ਅਨਮੋਲ ਬਸ਼ਨੋਈ ਜੁਐਸ ਰਿਪੋਰਟ ਲਿਆਂਦਾ ਜਾ ਰਿਹਾ ਹੈ ਭਾਰਤ ਗੈਂਗਸਟਰ ਲਾਰਸ ਬਸ਼ਨੋਈ ਦੇ ਛੋਟੇ ਭਰਾ ਅਨਮੋਲ ਬਸ਼ਨੋਈ ਨੂੰ ਭਾਰਤ ਲਿਆਂਦਾ ਜਾ ਰਿਹਾ ਹੈ ਜਾਣਕਾਰੀ ਮੁਤਾਬਕ ਅਮਰੀਕਾ ਨੇ ਉਸ ਨੂੰ ਡਿਪੋਰਟ ਕਰ ਦਿੱਤਾ ਹੈ ਇਹ ਕਾਰਵਾਈ 18 ਨਵੰਬਰ 2025 ਨੂੰ ਕੀਤੀ ਗਈ ਹੈ ਅਨਮੋਲ ਨੂੰ ਭਾਰਤ ਭੇਜਣ ਦਾ ਕਦਮ ਅਮਰੀਕੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਟੀ ਡੀਐਸ ਵੱਲੋਂ ਚੁੱਕਿਆ ਗਿਆ ਹੈ ਨੋਕੀ ਅਮਰੀਕਾ ਵਿੱਚ ਉਸਦੀ ਅਸੈਂਬਲ ਦੀ ਅਰਜੀ ਖਾਰਜ ਹੋ ਗਈ ਸੀ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਅਨਮੋਰ ਬਸਨੋਈ ਨੂੰ ਰਿਪੋਰਟ ਕਰਨ ਤੋਂ ਬਾਅਦ ਅਮਰੀਕਾ ਵੱਲੋਂ ਬਾਬਾ ਤਕੀਕੀ ਦੇ ਪੁੱਤਰ ਇਹਸਾਨ ਨੂੰ ਇੱਕ ਈਮੇਲ ਰਾਹੀਂ ਸੂਚਿਤ ਕੀਤਾ ਗਿਆ ਹੈ ਉੱਥੇ ਹੀ ਖਬਰਾਂ ਵਿੱਚ ਇਹ ਵੀ ਹਨ ਕਿ ਐਨਆਈਏ ਨੇ ਵੀਰ ਅਨਮੋਲ ਤੇ ਸਕੰਜਾ ਕਸਣ ਦੀ ਤਿਆਰੀ ਸ਼ੁਰੂ ਕਰ ਲਈ ਹੈ ਵਿਸ਼ਨੋਈ ਜਲਦੀ ਹੀ ਭਾਰਤ ਪਹੁੰਚ ਸਕਦਾ ਹੈ ਇਸ ਰਿਪੋਰਟਸ਼ਨ ਨੂੰ ਲਾਰਸ ਵਿਸ਼ਨੋਈ ਗੈਂਗ ਲਈ ਇੱਕ ਬੁਰੀ ਖਬਰ ਵਜੋਂ ਦੇਖਿਆ ਜਾ ਰਿਹਾ ਹੈ ਅਤੇ ਮੰਨਿਆ ਜਾ ਰਿਹਾ ਹੈ ਕਿ ਇਸ ਨਾਲ ਲਾਰਸ ਵਿਸ਼ਨੋਈ ਦਾ ਪਾਵਰ ਸੈਂਟਰ ਖਤਮ ਹੋ ਗਿਆ ਹੈ ਇੰਨਾ ਵੱਡੇ ਮਾਮਲੇ ਵਿੱਚ ਲੋੜੀਂਦਾ ਹੈ ਅਨਮੋਲ ਅਨਮੋਲ ਵਿਸ਼ਨੋਈ ਭਾਰਤ ਵਿੱਚ ਕਈ ਗੰਭੀਰ ਅਤੇ ਹਿੰਸਕ ਅਪਰਾਧਾਂ ਦੇ ਸੰਬੰਧ ਵਿੱਚ ਲੋੜੀਂਦਾ ਹੈ ਸਿੱਧੂ ਮੂਸੇਵਾਲਾ ਕਤਲ ਕੇਸ ਅਨਮੋਲ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਮਈ 2022 ਵਿੱਚ ਹੋਏ ਕਤਲ ਦੇ ਮਾਮਲੇ ਵਿੱਚ ਮੁੱਖ ਸਾਜ਼ਿਸ਼ ਕਰਤਾ ਹੈ ਉਸਤੇ ਮੂਸੇਵਾਲੇ ਦੇ ਕਤਲਾਂ ਨੂੰ ਹਥਿਆਰ ਅਤੇ ਲੌਜਿਸਟਿਕ ਸਪੋਰਟ ਦੇਣ ਦਾ ਦੋਸ਼ ਹੈ ਉਸ ਦੀ ਰਿਪੋਰਟੇਸ਼ਨ ਤੋਂ ਬਾਅਦ ਇਸ ਕੇਸ ਨਾਲ ਜੁੜੇ ਹੋਰ ਅਹਿਮ ਰਾਜ਼ ਖੁੱਲਣ ਦੀ ਸੰਭਾਵਨਾ ਹੈ ਬਾਬਾ ਸਦੀਕੀ ਕਤਲ ਕੇਸ ਅਨਮੋਲ ਅਕਤੂਬਰ 2024 ਵਿੱਚ ਹੋਏ ਮਹਾਰਾਸ਼ਟਰ ਦੇ ਸਾਬਕਾ ਵਿਧਾਇਕ ਬਾਬਾ ਖਦੀਕੀ ਦੇ ਕਤਲ ਕੇਸ ਵਿੱਚ ਵੀ ਐਵੇਂ ਸਾਜ਼ਿਸ਼ ਕਰਤਾ ਹੈ ਜਾਂਚ ਵਿੱਚ ਸਾਹਮਣੇ ਆਇਆ ਸੀ ਕਿ ਇਸ ਕੇਸ ਦੇ ਸ਼ੂਟਰ ਵੀ ਅਨਮੋਲ ਬਿਸ਼ਨੋਈ ਦੇ ਸਪਰਕ ਵਿੱਚ ਸਨ ਸਲਮਾਨ ਖਾਨ ਦੇ ਘਰ ਗੋਲੀਬਾਰੀ ਅਪ੍ਰੈਲ 2024 ਵਿੱਚ ਬਾਲੀਵੁੱਡ ਸਟਾਰ ਸਲਮਾਨ ਖਾਨ ਦੇ ਮੁੰਬਈ ਸਥਿਤ ਘਰ ਦੇ ਬਾਹਰ ਹੋਈ ਗੋਲੀਬਾਰੀ ਦੇ ਸਿਲਸਿਲੇ ਵਿੱਚ ਵੀ ਅਨਮੋਲ ਦੀ ਪਾਲਸੀ ਚਾਰਜ ਸ਼ੀਟ ਅਨੁਸਾਰ ਅਨਮੋਲ ਸੂਤਰਾਂ ਵਿੱਕੀ ਗੁਫਤਾ ਤੇ ਸਾਗਰਪਾਲ ਨੂੰ ਪ੍ਰੇਰਿਤ ਕੀਤਾ ਸੀ ਅਤੇ ਉਹਨਾਂ ਨੂੰ ਕਿਹਾ ਸੀ ਕਿ ਉਹ ਇਤਿਹਾਸ ਰਚਣਗੇ ਮੋਸਟ ਵਾਂਟਡ ਲਿਸਟ ਅਤੇ ਇਨਾਮ ਅਨਮੋਲ ਬਿਸ਼ਨੋਈ ਭਾਰਤ ਵਿੱਚ ਕੁੱਲ 18 ਮਾਮਲਿਆਂ ਵਿੱਚ ਵਾਂਟਡ ਹੈ ਪਿਛਲੇ ਸਾਲ ਨਵੰਬਰ ਵਿੱਚ ਉਸ ਨੂੰ ਅਮਰੀਕੀ ਅਧਿਕਾਰੀਆਂ ਨੇ ਗ੍ਰਿਫਤਾਰ ਕੀਤਾ ਸੀ ਹਾਲਾਂਕਿ ਇਹ ਗ੍ਰਿਫਤਾਰੀ ਅਮਰੀਕਾ ਵਿੱਚ ਗੈਰ ਕਾਨੂੰਨੀ ਐਂਟਰੀ ਕਾਰਨ ਹੋਈ ਸੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਐਨ ਆਈ ਐਨ ਆਈ ਏ ਨੇ ਪਿਛਲੇ ਸਾਲ ਹਨਮੋਲ ਨੂੰ ਆਪਣੀ ਪੋਸਟ ਵੰਟਰਡ ਲਿਸਟ ਵਿੱਚ ਸ਼ਾਮਲ ਕੀਤਾ ਸੀ ਉਸ ਦੀ ਗ੍ਰਿਫਤਾਰੀ ਲਈ 10 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ ਸੀ ਮਹਾਰਾਸ਼ਟਰ ਦੀ ਇੱਕ ਅਦਾਲਤ ਵੱਲੋਂ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਜਾਣ ਤੋਂ ਬਾਅਦ ਗਲੋਬਲ ਫੋਰਸਮੈਂਟ ਏਜੰਸੀ ਇੰਟਰਪੋਲ ਨੇ ਵੀ ਉਸ ਖਿਲਾਫ ਰੈਡ ਕਾਰਨਰ ਨੋਟ ਜਾਰੀ ਕੀਤਾ ਹੋਇਆ ਸੀ ਇਸ ਡਿਪੋਰਟ੍ਰੇਸ਼ਨ ਤੋਂ ਬਾਅਦ ਹੁਣ ਐਨ ਆਈਏ ਅਨਮੋਲ ਬਸਨੋਈ ਤੇ ਸਿਕੰਜਾ ਪਸੇਗੀ ਤੇ ਅਨਮੋਲ ਬਸਨੋਈ ਹੁਣ ਭਾਰਤ ਲਿਆਂਦਾ ਜਾਵੇਗਾ ਸਿੱਧੂ ਮੂਸੇਵਾਲੇ ਦੇ ਅਤੇ ਹੋਰ ਵੀ ਜੋ ਗੇਸ ਹਨ ਉਹਨਾਂ ਵਿੱਚ ਉਸਤੇ ਸਿਕੰਜਾ ਕਸਾਇਆ ਜਾਵੇਗਾ ਤੇ ਅਨਮੋਲ ਬਸਨੋਈ ਅਤੇ ਲੋਰਸ ਬਸ਼ਨੋਈ ਦੀ ਗੈਂਗ ਹੁਣ ਖਤਰੇ 'ਚ ਹੈ ਅਤੇ ਇਸ ਬਾਰੇ ਤੁਸੀਂ ਸਾਨੂੰ ਕਮੈਂਟ ਕਰਕੇ ਵੀਡੀਓ ਥੱਲੇ ਜ਼ਰੂਰ ਦੱਸਣਾ ਅਤੇ ਅਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਧੰਨਵਾਦ ਸਤਿ ਸ੍ਰੀ ਅਕਾਲ